ਅਦਿਲਾਪਰੇਸ਼ਨਸ ਸੰਗਰੂਰ ਵੱਲੋਂ ਇਸ ਵੇਲੇ ਸੰਗਰੂਰ ਦੇ ਵਿੱਚ 424 ਪਿੰਡਾਂ ਤੇ 10 ਅਰਬਨ ਲੋਕਲ ਬਾਡੀਜ਼ ਸਾਰੇ ਪਾਸੇ ਜਿਹੜੀ ਹੈਗੀ ਸਿਵਲ ਤੇ ਪੁਲਿਸ ਪ੍ਰਸ਼ਾਸਨ ਦੀ ਟੀਮ ਘਰ-ਘਰ ਜਾ ਕੇ ਡੋਰ ਟੂ ਡੋਰ ਸਰਵੇ ਕਰ ਰਹੀ ਹੈ ਤੇ ਨਾਲ ਹੀ ਇਹ ਟੀਮਾਂ ਜਿਹੜੀਆਂ ਹੈਗੀਆਂ ਆਮ ਇਜਲਾਸ ਕਰਕੇ 55 ਡਾਕਟਰਸ ਨਾਲ ਲੈ ਕੇ ਉੱਥੇ ਅਵੇਅਰਨੈਸ ਐਕਟੀਵਿਟੀ ਕਰ ਰਹੀਆਂ ਤੇ ਲੋਕਾਂ ਨੂੰ ਦੱਸ ਰਹੀ ਕਿ अर्ਲੀ ਸਿੰਪਟਮਸ ਕਿਸ ਤਰ੍ਹਾਂ ਦੇ ਹੋ ਸਕਦਾ ਹੈ ਤੇ ਕਿਸ ਤਰ੍ਹਾਂ ਦਾ ਉੱਥੇ ਆਪਣਾ ਐਕਸ਼ਨ ਲਈਏ ਕਿਸ ਤਰ੍ਹਾਂ ਜਿਹੜੀ ਸਿਹਤ ਸਹੂਲਤਾਂ ਹੈਗੀਆਂ ਉਹਨੂੰ ਆਪਾਂ ਵਰਤੀਏ ਨਾਲ ਹੀ ਜਿਹੜਾ ਹੈਗਾ 200 ਤੋਂ ਉੱਤੇ EMPLOYEES ਇਸ ਵੇਲੇ ਇਸ ਕੰਮ ਤੇ ਲੱਗੇ ਹੋਏ ਹਨ ਅੱਜ ਜਿਹੜਾ ਹੈਗਾ ਫੂਡ ਡਿਪਾਰਟਮੈਂਟ ਤੇ ਲਿਵਰ ਡਿਪਾਰਟਮੈਂਟ ਅੰਡਰ ਦੀ ਸੁਪਰਵੀਜ਼ਨ ਆਫ SDMS ਹਰ ਇੱਕ ਸ਼ੈਲਰ ਹਰ ਇੱਕ ਆਪਣੇ ਭੱਟੇ ਸੈਨੀਟੇਸ਼ਨ ਵਰਕਰਾਂ ਨਾਲ ਇਹ ਵੀ ਮੀਟਿੰਗ ਕਰ ਰਹੇ ਹੈਗੇ ਜਿਸ ਕਰਕੇ ਇਸ ਤਰ੍ਹਾਂ ਦੀ ਸ਼ਰਾਬ ਦੀ ਦੁਰਵਰਤੋਂ ਨਾ ਹੋਵੇ ਇਸ ਵੇਲੇ ਤਿੰਨ ਜਿਹੜੇ ਹੈਗੇ ਐਕਸਾਈਜ਼ ਆਫਿਸ ਤੇ ਅਕਸੈਸ ਡਿਪਾਰਟਮੈਂਟ ਦੇ 3 ਇਨਸਪੈਕਟਰ ਨੂੰ ਸਸਪੈਂਡ ਕੀਤਾ ਜਾ ਚੁੱਕਿਆ ਪ੍ਰਕਾਸ਼ ਸਿੰਘ, ਮੋਹਨ ਸਿੰਘ ਤੇ ਕਸ਼ਮੀਰੀ ਸਿੰਘ ਇਸ ਤਰ੍ਹਾਂ ਨਾਲ ਹੀ ਏਸੀ ਤੇ ਈਟੀਓ ਤੇ ਵੀ ਸ਼ੋਕਾਸ ਨੋਟਿਸ ਕੀਤਾ ਗਿਆ ਤੇ ਡਿਪਾਰਟਮੈਂਟਲ ਇਨਕੁਆਰੀ ਚੱਲ ਰਹੀ ਵੀ ਤ੍ਰਿਗ ਨੂੰ ਜਿਹੜੀ ਇੱਥੇ ਘਟਨਾ ਵਾਪਰੀ ਸੀ ਸ਼ਰਾਬੀ ਕੇ ਕਈ ਲੋਕ ਜਿਹੜੇ ਉਹਦੇ ਵਿੱਚ ਮਰੇ ਗਏ ਉਹਦੇ ਸਬੰਧ ਵਿੱਚ ਪੁਲਿਸ ਨੇ ਜਿਹੜਾ ਬਹੁਤ ਹੀ ਜਲਦੀ ਐਕਸ਼ਨ ਲੈ ਕੇ ਇਸ ਰੈਕਟ ਦੇ ਜਿੰਨੇ ਬੰਦੇ ਸੀ 10 ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਿੰਦੀ ਲੜੀ ਦੇ ਵਿੱਚ ਦੋ ਅਕਿਊਜ਼ ਅੱਜ ਅਸੀਂ ਅਰੈਸਟ ਕੀਤੇ ਨਾ ਇਹਦੇ ਵਿੱਚ ਇੱਕ ਹੈਗਾ ਮੰਗਲ ਸਿੰਘ ਤੇ ਇੱਕ ਵੀਰਨ ਸਿੰਘ ਜਿਨੇ ਵੀ ਉਥੋਂ 17 ਬਾਕਸ ਸੇਲ ਹੋਏ ਸੀ ਇਹ ਬੰਦੇ ਨੇ ਅੱਗੇ ਇਹਨਾਂ ਨੂੰ ਡਿਸਟ੍ਰੀਬਿਊਟ ਕੀਤੇ ਸੀ ਉਹ 17 ਦੇ 17 ਹੀ ਅਕਾਊਂਟ ਪਰ ਹੋ ਗਏ ਨੇ ਉਹ ਸਹੀ ਚੈੱਕ ਕਰ ਲਿਆ ਨੇ ਸਾਰੇ ਇਹਦੇ ਵਿੱਚ ਪੁਲਿਸ ਵੱਲੋਂ ਕੁਇਕ ਐਕਸ਼ਨ ਲੈਣ ਤੇ ਜਿਹੜਾ ਨੇ ਆਪਣਾ ਮਟੀਰੀਅਲ ਲਿਆਂਦਾ ਸੀ ਮਥਨੋਲ ਜਿੰਦੇ ਕੋਈ ਹੋਰ ਹੀ ਬੜੀ ਜਿਆਦੀ दारू ਬਣ ਸਕਦੀ ਸੀ। ਉਹਦੇ ਨਾਲ ਹੋਰ ਵੀ ਲੋਕਾਂ ਦੀਆਂ ਜਾਨਾਂ ਜਾ ਸਕਦੀਆਂ ਸੀ ਪਰ ਪੁਲਿਸ ਦੇ ਕੁਇਕ ਐਕਸ਼ਨ ਹੋਣ ਕਰਕੇ ਬੜੇ ਲੋਕਾਂ ਦੀਆਂ ਜੜੀਆਂ ਜਾਨਾਂ ਉਹਦੇ ਵਿੱਚ ਬਚ ਗਈਆਂ ਨੇ ਕਿਉਂਕਿ ਇਹ ਦੀ ਪਹਿਲੀ ਇਨਸਟਾਲਮੈਂਟ ਸੀ ਇਸ ਬੰਦੇ ਨੇ ਇਹਨੇ ਪਹਿਲੀ ਇਹ ਨਹੀਂ ਬਣਾ ਕੇ ਜਿਹੜੀ ਅੱਗੇ ਡਿਸਟ੍ਰਿਬਿਊਟ ਕੀਤੀ ਹੈ। ਇਹਦੇ 'ਚ ਮੈਂ ਪੁਲਿਸ ਦੇ ਕੰਮ ਨੂੰ ਜਿੱਥੇ ਐਪਰੀਸ਼ੀਏਟ ਕਰਨਾ ਉੱਥੇ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਸਾਡੀ ਇਨਵੈਸਟੀਗੇਸ਼ਨ ਬਹੁਤ ਹੀ ਥੋੜੀ ਚਰਨੀ ਤਿੰਨ ਕੇਸਸ ਨੇ ਜਿਨ੍ਹਾਂ ਦੇ ਵਿੱਚ 302 ਧਾਰਾ ਦੇ ਤਹਿਤ ਪਰਚੇ ਦਰਜ ਹੋਏ ਨੇ ਡੀਜੀਪੀ ਸਾਹਿਬ ਵੱਲੋਂ ਸੱਟ ਮਨਾਈ ਗਈਆਂ ਦੇ ਵਿੱਚ ਏਡੀਜੀਪੀ ਸਾਹਿਬ ਮੈਨੂੰ ਤੇ ਐਸਐਸਪੀ ਸਾਹਿਬ ਨੂੰ ਅਸੀਂ ਬਹੁਤ ਹੀ ਬਰੀਕੀ ਨਾਲ ਇਹਦੀ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਤਾਂ ਕਿ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਪ੍ਰੋਪਰ ਜਰੀ ਸਜ਼ਾ ਮਿਲ ਸਕੇ ਤੇ ਸਾਡੇ ਸਮਾਜ 'ਚ ਇਸ ਤਰ੍ਹਾਂ ਦੇ ਅੱਗੇ ਤੋਂ ਦੁਬਾਰਾ ਕੋਈ ਹਰਕਤ ਨਾ ਕਰੇ ਇਸ ਤੋਂ ਸવાય ਜਿਹੜੇ ਪਹਿਲੇ ਲੋਕ ਜਿਵੇਂ ਕਿ ਮੇਰੇ ਨੋਟਸ 'ਚ ਆਇਆ ਕਿ ਪਹਿਲਾਂ ਵੀ ਕਿਸੇ ਨੇ ਕੋਈ दारू ਵੇਦਾ ਵੇਚੀ ਹੈ ਉਹਨਾਂ ਦੇ ਕੇਸਾਂ ਦੀ ਵੀ ਅਸੀਂ ਪ੍ਰੋਪਰ ਪੜਤਾਲ ਕਰਾਂਗੇ ਕਿ ਉਹਨਾਂ ਦੇ ਵਿੱਚ ਕੀ ਹੋਇਆ ਔਰ ਕਿਸ ਤਰ੍ਹਾਂ ਉਹਨਾਂ ਦੀ ਇਨਵੈਸਟੀਗੇਸ਼ਨ ਹੋਈ ਹੈ ਔਰ ਉਹ ਆਦਮੀ ਹੁਣ ਕੀ ਕਰਦੇ ਨੇ ਜੇਕਰ ਉਹ ਬੇਲ ਤੇ ਆ ਗਏ ਨੇ ਤੇ ਕੀ ਕਰਦੇ ਨੇ ਕਿ ਉਸ ਧੰਦੇ ਦੇ ਵਿੱਚ ਦੁਬਾਰਾ ਤਾਂ ਨਹੀਂ ਜੁੜੇ ਹੋਏ ਉਹਨਾਂ ਬਾਰੇ ਵੀ ਅਸੀਂ ਪ੍ਰੋਪਰ ਚੈੱਕ ਕਰਾਂਗੇ ਇਸੇ ਤਰੀਕੇ ਹੀ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਅਵੇਅਰਨੈਸ ਲਈ ਪਿੰਡ-ਪਿੰਡ ਸ਼ਹਿਰ ਦੇ ਗਲੀ-ਮਹੱਲਿਆਂ ਦੇ ਵਿੱਚ ਜਿਹੜੀ ਇਹ ਆਪਣੀ ਮਹਿੰਮ ਚਲਾਈ ਹੋਈ ਹੈ ਤਾਂ ਕਿ ਕੋਈ ਲੋਕ ਹੋਰ ਜਿਹੜੀ ਇਹ ਲਿਕਰ ਉਹ ਕੰਜ਼ਿਊਮ ਨਾ ਕਰਨ ਇਹਦੇ ਵਿੱਚ ਸਾਡੀ ਬੇਨਤੀ ਵੀ ਹੋਏ ਪਬਲਿਕ ਨੂੰ ਥਰੂ ਮੀਡੀਆ ਕਿ ਜੇਕਰ ਕਿਸ ਨੇ ਕੰਜ਼ਿਊਮ ਕੀਤੀ ਹੈ ਕਿ ਉਹ ਡਲੇ ਨਾ ਕਰੇ ਇਮੀਡੀਏਟਲੀ ਉਸ ਬੰਦੇ ਨੂੰ ਹਸਪੀਟਲ ਲਿਆ ਆਵੇ ਤਾਂ ਕਿ ਜਿਹੜਾ ਪ੍ਰੋਪਰ ਉਹਦਾ ਟ੍ਰੀਟਮੈਂਟ ਹੋ ਸਕੇ ਉਹਦੀ ਔਰ ਜਾਨ ਬਚੇ ਹੁਣ ਤੱਕ ਵੀ ਜਿਹੜੀਆਂ ਡੈਥ ਹੋ ਚੁੱਕੀਆਂ ਨੇ 25 ਬੰਦੇ ਅਲੱਗ-ਅਲੱਗ ਹਸਪੀਟਲਾਂ ਦੇ ਵਿੱਚ ਜਿਹੜੇ ਐਡਮਿਟ ਨੇ ਪ੍ਰਸ਼ਾਸਨ ਪੂਰੀ ਉਹਨਾਂ ਤੇ ਨਿਗਰਾਨੀ ਰੱਖ ਰਿਹਾ ਹੈ ਉਹਨਾਂ ਦੇ ਇਲਾਜ ਲਈ ਸਬੰਧਤ ਡਾਕਟਰ ਸਾਹਿਬਾਨਾਂ ਨਾਲ ਬਾਕੀ ਸਾਰੀਆਂ ਟੀਮਾਂ ਨਾਲ ਸਿਵਲ ਦੇ ਪੁਲਿਸ ਦੇ ਮੁਲਾਜ਼ਮ ਨਾਲ ਉੱਥੇ ਲਾਏ ਹੋਏ ਨੇ ਔਰ ਉਹਨਾਂ ਦੇ ਪਰਿਵਾਰਾਂ ਨੂੰ ਵੀ ਨਾਲ ਉੱਥੇ ਲਿਜਾ ਕੇ ਮਲਾਇਆ ਹੋਇਆ ਤਾਂ ਕਿ ਕੋਈ ਜਿਹੜੀ ਹੈ ਉਹਨਾਂ ਦੇ ਟ੍ਰੀਟਮੈਂਟ ਦੇ ਵਿੱਚ ਕਮੀ ਪੇਸ਼ੀ ਨਾ ਰਹੇ ਥੈਂਕ ਯੂ ਤਾਂ ਇਹਦੇ ਵਿੱਚ ਕੋਈ ਪੁਲਿਸ ਅਧਿਕਾਰੀਆਂ ਦੇ ਉੱਤੇ ਵੀ ਜਿਹੜੇ ਹੈਗੇ ਸਸਪੈਂਡ ਕੀਤੇ ਗਏ ਨੇ ਕਿੰਨੇ ਕੀਤੇ ਗਏ ਨੇ ਕਿੱਥੋਂ ਬਿੱਦੇ ਨੇ ਪਟਿਆਲੇ ਜ਼ਿਲ੍ਹੇ ਦੇ ਦੋ ਅਧਿਕਾਰੀ ਅਸੀਂ ਸਸਪੈਂਡ ਕੀਤੇ ਨੇ ਜਿੱਥੇ ਕਿ ਇਹ ਬੰਦਾ ਉਸ ਏਰੀਏ ਦੇ ਵਿੱਚ ਛਤਰਾਣਾ ਏਰੀਏ ਦੇ ਵਿੱਚ ਆਪਣੀ ਇੱਕ ਘਰ ਦੇ ਵਿੱਚ दारू ਬਣਾ ਰਿਹਾ ਸੀ ਤੇ ਉਹਨਾਂ ਦੀ ਜਿਹੜੀ ਅਸੀਂ ਐਸ ਐਚਓ ਛਤਰਾਣਾ ਨਾ ਚੌਂਕੀ ਇੰਚਾਰਜ ਨੂੰ ਨਾਲ ਸਸਪੈਂਡ ਕਰਤਾ ਅੱਗੇ ਉਹਨਾਂ ਦੀ ਜਿਹੜੀ ਡਿਪਾਰਟਮੈਂਟ ਰਿਗਨਕੁਆਰੀ ਕਰਨੇ ਇਹ ਪਿੰਡ ਬੁਜਣਾ ਤੋਂ ਇੱਕ ਲੜਕੀ ਸਾਹਮਣੇ ਆਈ ਹੈ ਉਹਦਾ ਪਤੀ ਹੈ ਜਿਹੜੇ ਗ੍ਰਿਫਤਾਰ ਕੀਤਾ ਗਿਆ ਤਾਂ ਉਹਨੇ ਕਿਹਾ ਵੀ ਸਾਡੇ ਇਹ ਵੱਲੋਂ ਕੋਈ ਦਾਵਲੀ ਵੇਚੀ ਨਹੀਂ ਸੀ ਸਾਡੇ ਦੇ ਧੱਕੇ ਨਾਲ ਪੁਲਿਸ ਨੇ ਬਾਚਾ ਦੰਦ ਕੀਤਾ ਹੈਗਾ ਉਹਦੇ ਵਿੱਚ ਕੀ ਤੁਸੀਂ ਜਾਂਚ ਕਰੋਗੇ ਦੇਖੋ ਜੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਟੋਟਲੀ ਫੇਰ ਹੋਏਗੀ ਟੋਟਲੀ ਫੇਰ ਹੋਏਗੀ ਜੇਕਰ ਕੋਈ ਬੰਦਾ ਇਨੋਸੈਂਟ ਹੈ ਇਹ ਨਹੀਂ ਵੀ ਇਹ ਐਡਾ ਬੜਾ ਜੁਰਮ ਹੈ ਉਹਦੇ ਵਿੱਚ ਉਹਨੂੰ ਕਿਤੇ ਕੋਈ ਇਨਵੋਲਵ ਕੀਤਾ ਜਾਓ ਟੋਟਲੀ ਫੇਰ ਇਨਵੈਸਟੀਗੇਸ਼ਨ ਹੋਏਗੀ ਔਨ ਮੈਰਿਟ ਹੋਏਗੀ ਇਹਦੇ ਜਿਹੜਾ ਪੂਰਾ ਧਿਆਨ ਦੇਵਾਂਗੇ ਕਿ ਜਿਹੜੀ ਜਿਹੜੀ ਬੋਤਲਾਂ ਵਿੱਚ ਉਹ ਵੇਚੇ ਸੀ ਅੱਗੇ ਉਹ ਕਿਨੇ ਕਿਹੜੇ ਕਿਹੜੇ ਬੰਦوں ਨੂੰ ਵੇਚੀਆਂ ਗਈਆਂ ਸੀ ਦੇਖੋ ਜੀ ਇਹ ਜਿਹੜੀਆਂ ਡਿਟੇਲ ਹੈ ਜਿਵੇਂ ਜਿਵੇਂ ਉਹ ਬਾਕਸ ਨੇ 17 ਵੇਚੇ ਸੀ ਉਹ 17 ਬਾਕਸ ਦੀ ਇਹ ਜਿੰਨੇ 10 ਅਕਿਊਜ਼ ਨੇ 10 ਬੰਦੇ ਜਿਹੜੇ ਹੈਗੇ ਨੇ ਇਹਨਾਂ ਨੂੰ ਅਲੱਗ-ਅਲੱਗ ਤੌਰ ਤੇ ਜਿਹੜੀ ਦਿੱਤੀ ਗਈ ਸੀ ਤੇ ਉਹ ਸਾਰੇ ਦੀ ਸਾਰੀ ਦਸਾਂ ਤੋਂ ਜਦੋਂ ਅਸੀਂ ਆਪਣੀ ਇਨਵੈਸਟੀਗੇਸ਼ਨ ਵਿੱਚ ਦੇਖਿਆ ਤੇ ਉਹ ਕਾਊਂਟ ਫਾਰ ਹੋ ਗਏ ਵੀ ਇੱਕ ਨੂੰ ਕੁਝ ਜਦੋਂ ਮੀਡੀਆ ਦੇ ਵਿੱਚ ਆ ਗਈ ਖਬਰ ਲੋਕਾਂ ਨੂੰ ਪਤਾ ਲੱਗ ਗਿਆ ਕੁਝ ਬੰਦਿਆਂ ਨੇ ਜਿਹੜੀ ਇਹਨਾਂ ਤੋਂ ਲਈ ਹੋਈ ਸੀ ਉਹਨੂੰ ਡਿਸਟロイ ਕਰਤਾ ਤੇ ਕਈ ਇਹਨਾਂ ਨੇ ਜਿਹੜੇ ਅੱਗੇ ਵੇਚੇ ਸੀ ਉਹਨਾਂ ਦੇ ਜਿਹੜੀ ਲੈ ਕੇ ਲੋਕਾਂ ਨੇ ਉਹ ਕੰਜ਼ਿਊਮ ਕਰ ਲਈ ਜਿਨ੍ਹਾਂ ਕਰਕੇ ਜਿਹੜੀ ਇਹਨਾਂ ਦੀ ਡੈਥ ਹੋਈ ਹੈ ਤੱਕ ਕਿੰਨੀਆਂ ਮੋਤਾਂ ਹੋਈਆਂ ਤੇ ਕਿੰਨੇ ਜੇਰੇ ਲੱਗੇ ਤਾਨੂੰ ਦੱਸਿਆ ਜੀ ਇਹਦੇ ਚ 20 ਮੌਤਾਂ ਹੋ ਚੁੱਕੀਆਂ ਜੀ 25 ਜਿਹੜੇ ਜਰੇ ਲਾਜ ਨੇ ਉਹਨਾਂ ਦਾ ਡੀਸੀਸੀ ਕਹਿੰਦੇ ਨੇ ਕਿ ਜੋ ਪ੍ਰੋਪਰ ਦੋਸ਼ੀ ਹਨ ਉਹਨਾਂ ਤੇ ਕਾਰਵਾਈ ਨਹੀਂ ਹੋਈ ਕਿਉਂ ਨਹੀਂ ਹੋਈ ਜੀ ਜਿਹੜੇ ਮੇਨ ਸਰਗਣੇ ਨੇ ਜੀ ਉਹ ਵੀ ਕਰਨ ਚੱਕਾ ਹੈਗਾ ਥੋੜੀ ਦੇਰ ਦੁਬਾਰੋ ਵੀ ਉਹਨਾਂ ਨੂੰ ਜਿਹਨਾਂ ਦਾ ਨਾਮ ਤਰੇ ਨਹੀਂ ਉਹਨੂੰ ਪ੍ਰੋਸ ਲੱਗਾ ਜਾ ਦੇ ਦੇਖੋ ਹਨ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਤੇ ਜਿਹੜੇ ਮੇਨ ਸਰਗਣੇ ਨੇ ਅੱਗੋਂ ਜਿਹੜੇ ਜਿਹੜੇ ਉਹਨਾਂ ਤੋਂ ਬਾਕਸਸ ਲੈ ਕੇ ਦਾ ਸਪਲਾਈ ਕਰਦੇ ਸੀ ਉਹ ਸਾਰੇ ਫੜੇ ਜਾਣਗੇ ਹੋਰ ਵੀ ਨਾਲ ਅਸੀਂ ਕਰ ਰਹੇ ਆ ਜੇਕਰ ਕੋਈ ਵਿੱਚ ਕਿਸੇ ਤਰ੍ਹਾਂ ਦਾ ਹੋਇਆ ਉਹ ਵੀ ਨਾਲ ਗ੍ਰਫਤਾਰ